ਨੀ ਸਿਰ ਤੇ ਹੱਥ ਤਾਂ ਤੇਰਾ ਹੈ, ਸਾਹਿਬ ਜੀ ਹੱਥ ਤਾਂ ਤੇਰਾ ਹੈ। ਮੈਨੂੰ ਸਦਾ ਹੀ ਤੇਰੀਆਂ ਲੋੜਾਂ, ਮੇਰੇ ਨਾਲ ਦਾਤਿਆ ਰਹਿ। ਮੈਨੂੰ ਸਦਾ ਹੀ ਤੇਰੀਆਂ ਲੋੜਾਂ, ਮੇਰੇ ਨਾਲ ਦਾਤਿਆ ਰਹਿ। ਤੇਰੀ ਕਿਰਪਾ ਬਾਝੋਂ ਰੁਤਬੇ ਝੋਲੀ ਵਿੱਚ ਨਹੀਂ ਸਕਦੇ ਪਏ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਮੇਰੇ ਨਾਲ ਦਾਤਿਆ ਰਹਿ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਇੱਕ ਤੇਰੇ ਬਾਝੋਂ ਰੱਬਾ ਮੈਂ ਦੱਸਾਂ ਦੁੱਖ ਕਿਸ ਨੂੰ। ਦੁਨੀਆ ਤੇ ਹੈ ਗੁਰੂ ਬਥੇਰੇ, ਮੈਂ ਮੰਨਿਆ ਸੀ ਤੈਨੂੰ। ਛੱਡ ਦਰਵਾਜ਼ੇ ਸਾਰੇ ਤੇਰੇ, ਦਰ ਤੇ ਗਿਆ ਢਹਿ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਕੀ ਹੋਇਆ ਜੇ ਛੱਤ ਨੀ ਸਿਰ ਤੇ, ਹੱਥ ਤਾਂ ਤੇਰਾ ਹੈ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਭਗਤ ਭਗਵਾਨ ਦੀ ਬਣੀ ਸਰਦਾਰੀ, ਨਾ ਭੇਤ ਕਿਸੇ ਨੂੰ ਆਵੇ। ਦੰਦਾਂ ਥੱਲੇ ਰੱਖ ਕੇ ਉਂਗਲਾਂ, ਜੱਗ ਕੌਤਕ ਤੱਕਦਾ ਜਾਵੇ। ਬੇਸੁਰਿਆਂ ਨੂੰ ਸੁਰ ਬਖਸ਼ ਕੇ ਗਵਾਰਾਂ ਲੈਂਦਾ ਹੈ ਵਿੱਚ ਲੈ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਕੀ ਹੋਇਆ ਜੇ ਛੱਤ ਨੀ ਸਿਰ ਤੇ, ਹੱਥ ਤਾਂ ਤੇਰਾ ਹੈ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਛੱਡ ਕੇ ਖੁੱਲ੍ਹੇ ਬੂਹੇ ਬਾਰੀਆਂ, ਛੱਡ ਕੇ ਦਾਤਾਂ ਵਾਲੇ। ਆਏ ਨਾ ਲਾਵਣ ਲੰਬੂ ਜੋ ਪੁੱਤ ਲਾਡਾਂ ਨਾਲ ਸੀ ਪਾਲੇ। ਨਾ ਬਣੇ ਅਨੰਤ ਦੇ ਸਾਥੀ, ਜਿਨ੍ਹਾਂ ਨਾਉਂ ਕਰਾਈ ਬੈ।
ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਕੀ ਹੋਇਆ ਜੇ ਛੱਤ ਨੀ ਸਿਰ ਤੇ, ਹੱਥ ਤਾਂ ਤੇਰਾ ਹੈ। ਖਿਲਰੇ ਹੋਏ ਫੁੱਲਾਂ ਨੂੰ ਤੂੰ ਜਦ ਵੀ ਰੱਬਾ ਪਰੋਇਆ, ਗਈ ਪੱਕੀ ਪ੍ਰੀਤ ਪਰੋਈ, ਅਨਹਦ ਬੇਵਸ ਹੋਇਆ। ਤੇਰੇ ਭਗਤਾਂ ਤੋਂ ਮੈਂ ਸਦਕੇ, ਜਿਨ੍ਹਾਂ ਕੀਤੀ ਤੇਰੀ ਜੈ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਕੀ ਹੋਇਆ ਜੇ ਛੱਤ ਨੀ ਸਿਰ ਤੇ, ਹੱਥ ਤਾਂ ਤੇਰਾ ਹੈ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਸੰਗਤਾਂ ਦਾ ਤੂੰ ਬਣ ਜਾ ਮਹਿਰਮ ਸਾਈਆਂ, ਕਦੇ ਨਾ ਦਿਲ ਦੀ ਦਹਿਲੀਜ਼ ਦੇ ਉੱਪਰ ਆਉਣ ਨਾ ਕਦੇ ਬੁਰਿਆਈਆਂ। ਤੇ ਨਾ ਹੀ ਮਿਲੇ ਅਵਗੁਣਾਂ ਨੂੰ ਵਿੱਚ ਰਹਿਣ ਨਾ ਦੇਵੀਂ ਮੈਂ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਕੀ ਹੋਇਆ ਜੇ ਛੱਤ ਨੀ ਸਿਰ ਤੇ, ਹੱਥ ਤਾਂ ਤੇਰਾ ਹੈ। ਸਾਨੂੰ ਸਦਾ ਹੀ ਤੇਰੀਆਂ ਲੋੜਾਂ, ਸਾਡੇ ਨਾਲ ਦਾਤਿਆ ਰਹਿ। ਜੀ ਸਾਡੇ ਨਾਲ ਦਾਤਿਆ ਰਹਿ। ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।